ਲਾ 735 ਮੇਰੇ ਵੀਰੋ, ਇਸ ਵੇਲੇ ਮਾਨਸਾ ਕਲਾਂ ਪਿੰਡ ਵਾਲਾ ਗੱਭਰੂ ਮੇਰੇ ਵੀਰੋ 735।
ਉੱਡ ਜੂ ਉੱਡ ਜੂ ਕਰਦਾ, ਘੜੀ ਵੱਲ ਵੀ ਨਹੀਂ ਦੇਖਿਆ ਮੁੰਡੇ ਨੇ ਵੀ ਟਾਈਮ ਲੱਗ ਰਿਹਾ ਜਾਂ ਨਾ। ਕਹਿੰਦਾ ਇੱਕ ਵਾਰੀ ਛੱਡ ਦਿਓ ਮੈਨੂੰ, ਪਰ Tractor ਦੀ ਸਥਿਤੀ ਬੜੀ ਵਧੀਆ ਜਾਪ ਰਹੀ ਹੈ, ਕਿਉਂਕਿ Tractor ਐਨ ਮੀਣਾ ਜਿਹਾ ਹੋ ਕੇ ਤੁਰਿਆ ਜਾਂਦਾ। ਜੱਗੇ ਇਹਨੂੰ 98 ਮਾਡਲ ਕਹਿੰਦੇ ਆ, 735 ਇਹ ਮੋਹਾਲੀ ਦੇ ਵਿੱਚ ਤਿਆਰ ਕੀਤਾ। ਪਹਿਲੀਆਂ ਦੇ ਵਿੱਚ ਆਪਣੇ ਦਾਦੇ ਪੜਦਾਦਿਆਂ ਨੇ 2511 ਦੇ ਨਾਲ, ਫਿਰ 3511 ਦੇ ਨਾਲ, ਫਿਰ 4511 ਸਕੋਲਟ ਵਰਗੇ ਟਰੈਕਟਰਾਂ ਦੇ ਨਾਲ ਖੇਤੀ ਕਰ ਕਰਕੇ ਫਿਰ 35 ਤੋਂ 735 ਤੇ ਆਏ। ਫਿਰ ਨਵੀਂ ਤਕਨੀਕ ਕਹਿੰਦੇ ਜਦ 2001 ਉੱਕ ਦੀਆਂ ਗੱਲਾਂ ਚੱਲੀਆਂ, ਫਿਰ ਟਮਾਟਰੀ ਵਰਗਿਆਂ ਦੀਆਂ ਸਰਦਾਰੀਆਂ ਕਹਿੰਦੇ ਹਾਈ ਲੈਵਲ ਬਣ ਗਿਆ। ਪਰ ਮਾਨਸਾ ਕਲਾਂ ਵਾਲਾ ਇਸ ਵੇਲੇ 735 Tractor 98 ਮਾਡਲ ਆ ਜੱਗਾ ਜੀ।
ਆਓ ਕਹਿੰਦੇ ਪੁਰਾਣਾ ਖੁੰਡ ਮੇਰੇ ਵੀਰੋ ਇਸ ਵੇਲੇ ਕਹਿੰਦੇ ਮੈਦਾਨ ਦੇ ਵਿੱਚ, ਇਹਨ ਕਹਿੰਦੇ ਖੇਡ ਮੈਦਾਨ ਦੇ ਵਿੱਚ ਆ ਰਿਹਾ। ਲਓ ਵੇਖਦੇ ਆ 735 ਦੀ ਗੱਲ ਆ ਮੇਰੇ ਵੀਰੋ, ਇਸ ਵੇਲੇ ਕਹਿੰਦੇ ਮੈਦਾਨ ਦੇ ਵਿੱਚ ਐਨ ਕਹਿੰਦੇ ਗੱਭਰੂ ਪ੍ਰਦਰਸ਼ਨ ਕਰਦਾ ਹੋਇਆ, ਲੱਗਦਾ ਹੋਇਆ ਜ਼ੋਰ। ਖਿੱਚੋ ਮੁੰਡਿਆ, ਖਿੱਚਣਾ ਪੈਣਾ ਮਾਨਸਾ ਕਲਾਂ ਵਾਲਿਆ, ਆਓ ਗੱਲ ਬਣਾਉਣੀ ਪੈਣੀ ਆ। ਐਨ ਕਹਿੰਦੇ ਮੈਦਾਨ ਦੇ ਵਿੱਚ ਲੱਗਦਾ ਜ਼ੋਰ, ਆਓ ਜ਼ੋਰ ਲੱਗਿਆ ਹੋਇਆ।
ਓਏ ਜ਼ੋਰ ਲੱਗਾ ਹੋਇਆ ਆ, ਮੋੜ ਤੇ ਜਾ ਕੇ ਤਾਂ ਜ਼ੋਰ ਬਹੁਤਾ ਜ਼ਿਆਦਾ ਲੱਗ ਗਿਆ। ਇਹਨੂੰ ਮੋੜ ਵੀ ਲੈਣਾ ਆਪਾਂ ਨੇ, ਅੱਗੇ ਵੱਲ ਨਾ ਲੈ ਜੀਂ, ਮੋੜ ਲਾ ਗੱਭਰੂਆ, ਮੋੜ ਲਾ। ਇਹਨੂੰ ਮੋੜਨਾ ਪੈਣਾ, ਜਿਹਨੂੰ ਅੰਦਰਲੇ ਬ੍ਰੇਕ ਕਹਿੰਦੇ ਹੁੰਦੇ ਆ, ਉਹ ਲਾ ਕੇ ਮੋੜ ਲਾ, ਫੇਰ ਗੱਲ ਬਣਨੀ ਆ। ਅੰਦਰਲੇ ਬ੍ਰੇਕ ਲਾ ਕੇ ਮੋੜ ਲਾ। ਮੁੜਦਾ ਤਾਂ ਮੋੜਨਾ ਤਾਂ ਚਾਹੁੰਦਾ, ਪਰ ਕਰੇ ਕੀ, ਕਰੇ ਕੀ, ਮਰ ਜਾਣਾ। ਜਿਹੜਾ ਟਰਾਲਾ ਪਿੱਛੇ ਪਾਇਆ ਹੋਇਆ ਨਾ ਜੱਗੇ, ਉਹ ਮੁੜਨ ਨਹੀਂ ਦਿੰਦਾ। ਮੋੜਨਾ ਤਾਂ ਉਹ ਬਹੁਤ ਚਾਹੁੰਦਾ ਸੀ, ਪਰ ਵਿਚਾਰਾ ਫੌਲ ਦੇ ਵਿੱਚ ਚਲਿਆ ਗਿਆ। ਹੁਣ ਜੇਸੀਬੀ ਵਾਲੇ ਵੀਰ ਨੂੰ ਬੇਨਤੀ ਹੈ ਬਈ ਉਹਨੂੰ ਸਤਿਕਾਰ ਦੇ ਨਾਲ ਆਪਾਂ ਗਰਾਊਂਡ 'ਚ ਲੈ ਆਈਏ। ਕੈਂਸਲ ਹੋ ਗਿਆ ਜੀ ਇਹ Tractor, ਕੈਂਸਲ ਮੇਰੇ ਖਿਆਲ ਨਾਲ।
ਆਓ ਝਿੰਕਣ ਲੈ ਕੇ ਆਜੋ।
ਕੈਂਸਲ ਹੋ ਗਿਆ ਜੀ।
ਆ ਸਟੇਜ ਕੋਲ ਦੇ ਬਾਈ, ਮੂਹਰੋਂ ਪਾਸੇ ਹੋਏ ਨਾ ਸਾਰੇ, ਕੋਈ ਫਾਇਦਾ ਨਹੀਂ ਤੁਹਾਡਾ ਯਾਰ। ਬਾਈ ਬਾਕਸਰ ਕਿੱਥੇ ਆ ਆਪਣੇ? ਸਟੇਜ ਦੇ ਮੂਹਰੇ ਸਾਰੀ ਸਟੇਜ ਭਰੀ ਆ, ਸਾਰਾ ਗਰਾਊਂਡ ਭਰਿਆ ਪਿਆ ਬਾਈ।
ਬਾਈ ਜੀ, ਸਟੇਜ ਦੇ ਮੂਹਰੋਂ ਪਰਾਂ ਹੋ ਜਾਓ ਜੀ ਸਾਰੇ ਵੀਰ। ਇਕੱਠ ਬਹੁਤਾ, ਪ੍ਰਬੰਧ ਬੜੇ ਪੁਖਤਾ ਕੀਤੇ ਹੋਏ ਆ।
ਆਹ ਟਰਾਲੀ ਆਹ ਮੂਹਰੇ ਵੀ ਸਾਰਾ ਗਰਾਊਂਡ ਭਰ ਰੱਖਿਆ ਬਾਈ ਯਾਰ।
ਦੋ ਗੇੜੇ ਲਾ ਦਿਓ, ਪਰ ਟਾਈਮ ਅਪ ਕੈਂਸਲ ਤੋਂ ਬਾਹਰ ਹੋ ਗਿਆ। ਲਾ ਲਓ, ਕੋਈ ਗੱਲ ਨਹੀਂ, ਸ਼ੌਕੀਆ ਗੇੜੇ ਲਾਓ ਤੁਸੀਂ। ਹਾਂ, ਲਾਓ ਲਾਓ, ਕੋਈ ਚੱਕਰ ਨਹੀਂ।
ਦਰਸ਼ਕਾਂ ਦੇ ਨਿਗਾਹਾਂ ਦੇ ਵਿੱਚ ਗੱਲ। ਦਰਸ਼ਕੋ, ਇੱਕ ਵਾਰੀ ਤਾੜੀ ਮਾਰ ਦਿਓ ਇਹਦੇ ਲਈ, ਮੁੰਡੇ ਦੇ ਲਈ ਤਾੜੀ ਮਾਰ ਦਿਓ ਜਿੱਥੋਂ ਜਿੱਥੋਂ ਦੀ ਲੰਘਦਾ। ਹੋ ਤਾਂ ਫੌਲ ਦੇ ਵਿੱਚ ਗਿਆ, ਪਰ ਇਹ ਦੋ ਗੇੜੇ Tractor ਕਹਿੰਦਾ ਮੈਂ ਲਾਉਣਾ ਚਾਹੁੰਨਾ ਵਾ। ਨਾਲ ਹੀ ਵੀਰੇ ਹਲਾਂ ਵਾਲਾ ਤੇ ਸਾਗੇ ਵਾਲਾ ਮਗਰੀ ਭੇਜ ਦਿਓ Tractor ਦੇ। ਟਰਾਲਾ ਕਹਿੰਦੇ ਥੋੜਾ ਜਿਹਾ ਕੰਮ ਕੈੜਾ ਕਰਦਾ ਜਾ ਰਿਹਾ, ਟਰਾਲਾ ਕੰਮ ਕੈੜਾ ਕਰਦਾ ਜਾ ਰਿਹਾ ਮੇਰੇ ਮਿੱਤਰੋ। ਕੱਲ ਦੀ ਤਰੀਕ ਜੱਗੇ ਗੁਪਤ ਆ, ਕਹਿੰਦੇ ਕੱਲ ਦੀ ਤਰੀਕ ਗੁਪਤ ਰੱਖਤੀ। 23 ਤਰੀਕ ਕਹਿੰਦੇ ਤੇਰੇ ਗਵਾਂਢ ਚ ਮੇਲਾ, 23 ਤਰੀਕ ਨੂੰ ਖਾਨਪੁਰ, ਖਾਨਪੁਰ ਮੇਲਾ ਮੇਰੇ ਮਿੱਤਰੋ।